ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਦੋ ਤਾਜ਼ੀਆਂ ਵਹਿੜਾਂ ਸੂਈਆਂ ਵੀਆਂ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਅੱਛਾ ਵੀਰੇ। ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ ਤਹਿਸੀਲ ਕਪੂਰਥਲਾ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ ਆਪਣਾ।
90 ਤੋਂ 39 76 52।
9024976452।
52।
ਦੋਨੇ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਹਨਾ।
ਹਾਂ।
ਜਿਹੜੀ ਪਹਿਲਾ ਨੰਬਰ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਵੀਰੇ, ਸੁਬਾ ਸੂਈ ਸੀ 4 ਵਜੇ ਜੇਰ ਜੂਰ ਦੀ ਵੀਡੀਓ ਹੈਗੀ ਆਪਾਂ ਨੂੰ ਸਾਰੇ।
ਜੇ ਜੁਡਾਨਾ ਤੇ ਬੱਚਾ ਇਹਦੇ ਪਿੱਛੇ ਆ ਗਿਆ ਬੱਚੀ, ਦੋਨਾਂ ਮਗਰੀ ਬੱਚੀਆਂ।
ਹਾਂ, ਬੱਚੀ ਹੈ ਪੂਰੀ ਟੌਪ ਆ। ਦੋਨਾਂ ਮਗਰੀ ਬੱਚਾ ਹੁੰਦੀ, ਪੂਰੀ ਸੋਹਣੀ ਸੁੱਖੀ।
ਠੀਕ ਹੈ। ਸੋ ਬੱਚੀ ਦੇਖੋ ਪੂਰੀ ਪਿਆਰੀ, ਦੂਜਾ ਸੂਆ ਸੂਈ ਸਵਾਈ ਤੇ ਜੇਰ ਵਗੈਰਾ ਜਮਾ ਡਾਨਾ ਹਨਾ।
ਹਾਂ, ਪੂਰੀ ਗਾਰੰਟੀ ਹੈ ਵੀਰੇ ਆਪਣੀ ਹੈਗੀ ਉਹ।
ਕਿੰਨਾ ਕੁ ਬੋਲਾ ਚੋਤਾ ਇਸ ਸਵੇਰੇ?
5 ਕਿਲੋ ਤੇ ਆ ਵੀਰੇ, ਪੂਰੇ ਕੱਦ ਕੁੱਦ ਵਾਲੀ ਬਾੜ।
ਠੀਕ ਹੈ। ਧਾਰਾ ਧੂਰਾ ਓਕੇ ਜਮਾ।
ਹਾਂ, ਗਾਰੰਟੀ ਹੋਈ, ਮਾਰ ਕੇ ਦਿਖਾ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੀਆਂ ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਗਈਆਂ ਤੇ ਚੋਣ ਪਸਮਾ ਦੀ ਇੱਕ ਨੰਬਰ ਆ ਜਮਾ। ਮੂਹਰੇ ਥਾਂ ਦੇ ਧਾਰਾ ਮਾਰਦੀ। ਸੋ ਚੋਣ ਦੇਖੋ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣ ਆ ਜਮਾ। ਤੇ ਧਾਰਾ ਆਪਾਂ ਮਾਰ ਕੇ ਦਿਖਾ ਦੀਆਂ ਵਿੱਚ, ਬਸ ਖੋਲ ਦਿੰਦੇ ਆ ਨਾ ਵੀਰੇ। ਤੇ ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਦੁੱਧ ਦੇ 21 22 ਕਿਲੋ ਵੀਰੇ, ਆਲੇ ਵਾਲੀ ਬੱਚੀ।
ਸੋ 20 ਕਿਲੋ ਤੋਂ ਪਾਰ ਦੁੱਧ ਪਾ ਦੂ ਤੇ ਲੇਵਾ ਬਿਲਕੁਲ ਫਿੱਟ ਫਾਟ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ।
ਹਾਂ ਵੀਰੇ, ਹਾਂ ਕੋਲ
ਸੋ ਥਣ ਦਾ ਸਾਈਜ਼ ਦੇਖ ਸਕਦੇ ਹੋ, ਪੂਰਾ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਥਣ ਆ।
ਹਾਂ ਕੋਲ।
ਤੇ ਰੇਟ ਬਾਜ਼ਾਰ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ 72,000 ਦੀ ਦੇਣੀ ਹੈ ਬਸ, ਮਾੜੀ ਮੋਟੀ ਹੋ ਜੂ।
ਗੁੰਜਾਇਸ਼ ਹੋ ਜੀ ਮਾੜੀ ਮੋਟੀ। ਸੋ 72,000 ਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜੂ। ਦੂਜਾ ਸੂਆ ਸੂਈ ਸਵਾਈ, ਜੇਰ ਵਗੈਰਾ
ਕੱਲ ਤੇ ਸੂਈ ਜਮਾ ਤਾਜੀ ਜਮਾ।
ਟੋਟਲ ਕੰਮ ਡਾਨਾ, ਬੱਚੀ ਪਿੱਛੇ ਆ, ਕੀਮਤ ਸਿਰਫ 72,000 ਰੁਪਿਆ। ਕੱਦ ਕਾਠ ਬਹੁਤ ਆ ਤੇ ਬਿਊਟੀ ਵਗੈਰਾ ਤੇ ਬਾਕੀ ਥਣ ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ।
ਕੱਦ ਕੁੱਦ ਫੁੱਲ ਆ ਬਈ।
ਸੋ ਕੱਦ ਬੈੱਡ ਜਿੰਦ ਜਾਨ ਚ ਪੂਰੀ ਫੁੱਲ ਆ ਤੇ ਥਣ ਹੱਥੀ ਚਵਾਈ ਵਾਲਾ ਜਮਾ। ਸੋ ਰਾਜੀ ਸਮੀ ਪਲੀ ਵੀ ਦੇਖੋ ਬਹੁਤ ਜ਼ਿਆਦੇ ਆ। ਕੀਮਤ ਸਿਰਫ 72,000, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਦੁੱਧ 20 ਕਿਲੋ ਤੋਂ ਪਾਰ ਦੇ ਦੂਗੀ। ਸੋ ਥਣ ਹਵਾਨਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਤੇ ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਬੱਚੀ। ਤੇ ਅੱਗੇ ਦੂਜੇ ਨੰਬਰ ਜਿਹੜੇ ਆਪਾਂ ਦੇਖੇ ਨੇ ਵੀਰੇ ਕ੍ਰਾਸ ਬੱਚੀ,
ਇਹ ਵੀ ਦੂਜਾ ਸੂਆ ਵੀਰੇ, ਕੱਲ ਦੀ ਸੂਈ ਵੀ ਹੈ।
ਇਹਦੇ ਮਗਰ ਆ ਗਈ ਬੱਚੀ ਜਰਸੀ ਹਨਾ।
ਬੱਚੀ ਆ। ਹਾਂ, ਕ੍ਰੋਸ ਦੀ ਆਖਰੀ ਆ।
ਠੀਕ ਹੈ। ਸੋ ਕਾਫੀ ਕ੍ਰਾਸ ਦਾ ਬੱਚਾ ਆ ਗਿਆ ਤੇ ਆਪ ਆ ਗਈ ਐਰ ਸਿਰ ਦੇ ਅੰਗ ਜੀ ਥੋੜਾ ਜਿਹਾ।
ਹਾਂ, ਪੂਰੀ ਚੰਗੀ ਹੈ। ਹਾਂ, ਠੰਡੀ ਸੀ ਰਹਿਣੀ ਆ ਹੱਥੀ ਕੋਈ।
ਕਿੰਨਾ ਕੁ ਦੁੱਧ ਹਾਜ਼ਰ ਆ ਥੱਲੇ ਦੇ?
ਇਹ ਹੁਣ 12 13 ਕਿਲੋ ਬੋਲਾ, ਕੱਲ ਦੀ ਸੂਈ ਹੈ ਦੁਪਹਿਰ ਦੀ ਬਈ ਇਹ ਵੀ ਹੈ ਜੇ।
ਠੀਕ ਹੈ, 6 ਲੀਟਰ ਤੋਂ ਬਾਹਰ ਟਾਈਮ ਦਾ ਬੋਲਾ ਹਾਜ਼ਰ ਆ।
ਹਾਂ, ਦੁੱਧ ਤੇਰਾ 16 17 ਕਿਲੋ ਪਹਿਲਾਂ।
ਠੀਕ ਹੈ। ਧਾਰਾ ਧੂਰਾ ਇੱਕ ਨੰਬਰ ਆ। ਸੋ ਧਾਰਾ ਦੇਖੋ ਪੂਰਾ ਸਾਫ ਸੁਥਰਾ ਮੋਟਾ ਚੋਣ।
ਜਵਾਬ ਤਾਂ ਦਵਾ ਦੂੰਗਾ ਯਾਰ, ਉਹ ਵੀ ਦੇ ਦੂ ਨਿਆ ਪਾ ਨਾ ਪਾ, ਇਹਦਾ ਇੱਕ ਬਰਾਬਰ ਆ।
ਠੀਕ ਹੈ, ਪੂਰਾ ਮੋਟਾ ਚੋਣ ਸਾਫ ਸੁਥਰਾ ਤੇ ਥਣ ਹਵਾਨਾ ਦੇਖੋ ਪੂਰਾ ਚੰਗਾ ਨਿਕਲਦਾ।
ਸੋ 12 ਲੀਟਰ ਤੋਂ ਬਾਹਰ ਬੌਲਾ ਇਸ ਵਕਤ ਇਹ ਥੱਲੇ ਹਾਜ਼ਰ।
17 ਕਿਲੋ ਦੇ ਦੂ ਬਈ, ਲੈ ਠੰਡੀ ਸੀ ਦਾ।
ਠੀਕ ਹੈ, ਤੇ ਭਾਅ ਯਾਰ ਇਹਦਾ ਕੀ ਰੱਖਿਆ ਆਪਾਂ?
ਇਹਦਾ 62,000 ਰੁਪਏ ਬਈ।
ਸੋ 62,000 ਰੁਪਏ ਸਿਰਫ ਕੀਮਤ ਆ ਤੇ ਦੁੱਧ 17 18 ਲੀਟਰ ਇਹਨੇ ਆਰਾਮ ਨਾਲ ਪਾ ਦੇਣਾ। ਬੱਚਾ ਇਹਦੇ ਪਿੱਛੇ ਬੱਚੀ ਆ ਤੇ ਜੇਰ ਵਗੈਰਾ ਆਪਣੇ ਜਮਾ ਕੋਲੇ ਓਕੇ ਆ ਜਮਾ?
ਜਾਨ ਜਾਣੀ ਬਹੁਤ ਆ। ਗਾਰੰਟੀ ਵੀਡੀਓ ਹੋਵੇ ਆਪਣੇ ਕੋਲੇ।
ਠੀਕ ਆ, ਸੋ ਵੀਡੀਓ ਵਗੈਰਾ ਓਕੇ ਆ ਜਮਾ ਇਹਦੀ। 62,000 ਰੁਪਏ ਸਿਰਫ ਕੀਮਤ। ਚੰਗੀ ਕੇਅਰ ਕਰ ਲਾਂਗੇ, 18 17 18 ਇੰਨੇ ਦੁੱਧ ਆਰਾਮ ਨਾਲ ਚੱਲੂਗੀ।
ਜਾਨ ਜਾਂਦਾ ਵੇਖ, ਠੰਡੀ ਸੀ ਤਾਂ ਬਹੁਤ ਆ ਬਈ। ਆਏਂ ਬਹਿ ਜਾ ਭਾਵੇਂ ਵਿਚਾਲੇ।
ਸੋ ਜਿੱਥੇ ਮਰਜ਼ੀ ਖੜਾ ਕੇ ਧਾਰਾ ਮਾਰੇ ਚਲੋ, ਕੋਈ ਦਿੱਕਤ ਨਹੀਂ।
ਉਹ ਬੱਚੇ ਬੁੱਚੇ ਦਾ ਵੀ ਨਹੀਂ ਹੁੰਦਾ ਲੈ, ਇੰਨੀ ਠੰਡੀ ਸੀ ਲੈ।
ਸੋ ਦੇਖੋ, ਪੂਰੀ ਸੀਲ ਠੰਡੀ ਬਾ। ਠੀਕ ਆ, ਓਕੇ ਜੀ। ਸੋ ਵੀਰੋ, ਪੂਰੀ ਠੰਡੀ ਸੀਲ ਜਮਾ ਬਰਫ਼ ਦੀ ਸਿੱਲੀ ਹੋਈ ਆ, ਜਿੰਦ ਜਾਨ ਬਹੁਤ ਆ। ਕੀਮਤ ਸਿਰਫ 62,000 ਰੁਪਈਆ। ਕ੍ਰਾਸ ਬੈੜ ਆ ਜਮਾ, ਦੁੱਧ ਮੱਝ ਨਾਲ ਮੁਕਾਬਲਾ ਕਰੂਗਾ ਜਮਾ। ਸੂਈ ਸਵਾਈ ਆ, ਧਾਰਾ ਵਗੈਰਾ ਜਮਾ ਡਾਨਾ, ਧਾਰਾ ਆਪਾਂ ਮਾਰ ਕੇ ਦਿਖਾ ਦੀਆਂ। ਤੇ ਪਿੱਛੇ ਇਹਦੇ ਬੱਚੀ ਆ ਫੀਮੇਲ ਕਾਫ। ਸੋ ਦੋ ਨਗ ਆਪਾਂ ਤੁਹਾਨੂੰ ਦਿਖਾ ਦੇ। ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ ਪੈ ਗਿਆ। ਤੇ ਵੀਰੇ ਨੰਬਰ ਬੋਲੋ ਦੁਬਾਰੇ ਆਪਣਾ।
90 ਤੋਂ 39 ਵੀਰੇ, 76,000 52।
ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।